ਅੱਜ ਦੀ ਜੋ ਸੱਚੀ ਘਟਨਾ ਉਹ ਹਰ ਇੱਕ ਔਰਤ ਨੂੰ, ਕੁੜੀ ਨੂੰ ਤੇ ਮਾਪਿਆਂ ਨੂੰ ਜ਼ਰੂਰ ਸੁਣਨੀ ਚਾਹੀਦੀ ਹੈ, ਕਿਉਂਕਿ ਅੱਜ ਦੀ ਜੋ ਘਟਨਾ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਹੈ ਤੇ ਇਸ ਤੋਂ ਅੰਦਾਜ਼ਾ ਲੱਗ ਸਕਦਾ ਹੈ ਕਿ ਕਿਸੇ ਇਨਸਾਨ ਦਾ ਦਿਮਾਗ ਕਿੰਨਾ ਗੰਦਾ ਹੋ ਸਕਦਾ ਹੈ, ਉਹ ਕਿਸ ਹੱਦ ਤੱਕ ਡਿੱਗ ਸਕਦਾ ਹੈ। ਇਸ ਲਈ ਇਹ ਜੋ ਘਟਨਾ, ਇਹ ਘਟਨਾ ਸੁਣਨੀ ਤੁਹਾਡੇ ਲਈ ਬੜੀ ਜ਼ਰੂਰੀ ਹੈ। ਇੱਕ ਕੁੜੀ ਦੇ ਨਾਲ ਐਦਾਂ ਦਾ ਹੁੰਦਾ ਹੈ ਜਿਸ ਦੀ ਉਸ ਨੇ ਕਲਪਨਾ ਨਹੀਂ ਕੀਤੀ ਹੁੰਦੀ ਤੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਕੋਈ ਮੇਰੇ ਨਾਲ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੂਰਬੀ ਦਿੱਲੀ ਦੇ ਸਕੂਰਪੁਰ ਥਾਣੇ ਦੀ। ਇਹ ਥਾਣੇ ਦੇ ਅਧੀਨ ਇੱਕ ਫਲੈਟ ਦੇ ਵਿੱਚ ਇੱਕ ਕੁੜੀ ਕਿਰਾਏ ਤੇ ਰਹਿੰਦੀ ਹੁੰਦੀ ਹੈ। ਉਹ ਯੂਪੀਐਸਸੀ ਦੀ ਤਿਆਰੀ ਕਰ ਰਹੀ ਸੀ। ਉਸ ਨੇ ਆਈਏਐਸ ਆਫੀਸਰ ਬਣਨਾ ਸੀ। ਜ਼ਿੰਦਗੀ ਚੱਲ ਰਹੀ ਸੀ, ਪਰ ਇੱਕ ਦਿਨ ਉਸ ਦੀ ਨਿਗਾਹ ਪੈਂਦੀ ਹੈ ਕਿ ਜੋ ਉਸ ਦਾ WhatsApp ਹੈ, ਜਦੋਂ ਉਸ ਉੱਤੇ ਕੋਈ ਮੈਸੇਜ ਆਉਂਦਾ ਹੈ, ਉਸ ਦੇ ਦੇਖਣ ਤੋਂ ਪਹਿਲਾਂ ਹੀ ਉਸ ਮੈਸੇਜ ਉੱਤੇ ਨੀਲੀਆਂ ਟਿੱਕਾਂ ਲੱਗ ਜਾਂਦੀਆਂ। ਜਾਣੀ ਅਗਲੇ ਬੰਦੇ ਨੂੰ ਲੱਗਦਾ ਕਿ ਇਹ ਮੈਸੇਜ ਕੁੜੀ ਨੇ ਦੇਖ ਲਿਆ, ਜਾਣੀ ਉਸ ਕੁੜੀ ਨੇ ਦੇਖ ਲਿਆ, ਪਰ ਉਹ ਤਾਂ WhatsApp ਖੋਲਦੀ ਵੀ ਨਹੀਂ, ਉਸ ਮੈਸੇਜ ਨੂੰ ਸੀਨ ਵੀ ਨਹੀਂ ਕਰਦੀ, ਫੇਰ ਵੀ ਉਸ ਉੱਤੇ ਨੀਲੀਆਂ ਟਿੱਕਾਂ ਲੱਗ ਜਾਂਦੀਆਂ। ਇਹ ਗੱਲ ਕੁੜੀ ਨੂੰ ਅਜੀਬ ਲੱਗਦੀ ਹੈ। ਇਸ ਬਾਰੇ ਉਹ ਕਿਸੇ ਨਾਲ ਗੱਲ ਕਰਦੀ ਹੈ ਤੇ ਉਹ ਅਗਲਾ ਕਹਿੰਦਾ ਕਿ ਮੈਨੂੰ ਤਾਂ ਇਸ ਬਾਰੇ ਪਤਾ ਨਹੀਂ, ਤੁਸੀਂ ਇਸ ਬਾਰੇ ਜੇ ਗੱਲ ਕਰਨੀ ਹੈ ਕਿਸੇ ਐਕਸਪਰਟ ਦੇ ਨਾਲ ਕਰੋ। ਹੁਣ ਕਿਸੇ ਐਕਸਪਰਟ ਦੇ ਨਾਲ ਉਹ ਗੱਲ ਕਰਦੀ ਹੈ ਕਿ ਐਦਾਂ ਐਦਾਂ ਮੇਰੇ ਨਾਲ ਹੋ ਰਿਹਾ, ਮੈਂ ਮੈਸੇਜ ਸੀਨ ਵੀ ਨਹੀਂ ਕਰਦੀ, ਪਰ ਉਸ ਤੋਂ ਪਹਿਲਾਂ ਹੀ ਉਸ ਉੱਤੇ ਨੀਲੀਆਂ ਟਿੱਕਾਂ ਲੱਗ ਜਾਂਦੀਆਂ ਨੇ। ਤਾਂ ਜੋ ਐਕਸਪਰਟ ਸੀ ਉਸਨੇ ਕਿਹਾ ਕਿ ਇਸ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ, ਇਹ ਜੋ WhatsApp ਹੈ ਇਹ ਤੁਹਾਡੇ ਲੈਪਟਾਪ ਦੇ ਵਿੱਚ ਵੀ ਚੱਲਦਾ ਹੋਊ। ਪਰ ਕੁੜੀ ਨੇ ਕਿਹਾ ਕਿ ਨਹੀਂ, ਇਹ ਜੋ WhatsApp ਹੈ ਇਹ ਤਾਂ ਸਿਰਫ ਮੇਰੇ ਫੋਨ ਦੇ ਵਿੱਚ ਚੱਲਦਾ ਹੈ, ਮੇਰੇ ਲੈਪਟਾਪ ਦੇ ਵਿੱਚ ਤਾਂ WhatsApp ਹੈ ਹੀ ਨਹੀਂ। ਇਹ ਸੁਣ ਕੇ ਐਕਸਪਰਟ ਵੀ ਹੈਰਾਨ ਹੋ ਜਾਂਦਾ ਹੈ ਕਿ ਇਹ ਕਿੱਦਾਂ ਹੋ ਸਕਦਾ। ਤਾਂ ਕੁੜੀ ਨੇ ਕਿਹਾ ਕਿ ਹੁਣ ਇਸ ਦਾ ਕੀ ਹੱਲ ਹੈ? ਤਾਂ ਐਕਸਪਰਟ ਨੇ ਕਿਹਾ ਕਿ ਕੋਈ ਗੱਲ ਨਹੀਂ, ਇਸ ਨੂੰ ਆਪਾਂ ਲੌਗ ਆਊਟ ਕਰ ਦਿੰਨੇ ਆ, ਤਾਂ ਆਪਣੇ ਆਪ ਉਸ ਡਿਵਾਈਸ ਦੇ ਵਿੱਚੋਂ ਇਹ WhatsApp delete ਹੋ ਜਾਏਗਾ। ਹੁਣ ਉਹ ਲੌਗ ਆਊਟ ਕਰ ਦਿੰਦੇ ਨੇ, ਪਰ ਕੁੜੀ ਦੇ ਦਿਮਾਗ ਦੇ ਵਿੱਚ ਇਹ ਗੱਲ ਦੇ ਨਾਲ ਨਾਲ ਇੱਕ ਹੋਰ ਗੱਲ ਚੱਲ ਰਹੀ ਸੀ। ਉਸ ਨੇ ਬਾਥਰੂਮ ਦੇ ਵਿੱਚ ਇੱਕ ਅਜੀਬ ਚੀਜ਼ ਦੇਖੀ ਸੀ, ਪਰ ਉਸ ਨੇ ਉਸ ਨੂੰ ਸੀਰੀਅਸ ਨਹੀਂ ਲਿਆ। ਉਸ ਨੂੰ ਲੱਗਿਆ ਕਿ ਸ਼ਾਇਦ ਉਸ ਨੂੰ ਕੋਈ ਭੁਲੇਖਾ ਪਿਆ। ਪਰ ਜਦੋਂ ਇਹ ਗੱਲਾਂ ਹੁੰਦੀਆਂ ਤਾਂ ਉਸ ਤੋਂ ਬਾਅਦ ਉਸ ਦੇ ਦਿਮਾਗ ਦੇ ਵਿੱਚ ਉਹ ਵੀ ਆਉਂਦਾ ਹੈ ਕਿ ਬਾਥਰੂਮ ਦੇ ਵਿੱਚ ਉਹ ਜੋ ਉਸ ਨੇ ਕਾਲੇ ਰੰਗ ਦਾ ਸਪੌਟ ਦੇਖਿਆ ਸੀ ਉਹ ਕੀ ਹੈ।
ਹੁਣ ਕੁੜੀ ਆਪਣੇ ਫਲੈਟ ਤੇ ਜਾਂਦੀ ਹੈ ਤੇ ਸਭ ਤੋਂ ਪਹਿਲਾਂ ਬਾਥਰੂਮ ਦੇ ਵਿੱਚ ਜਾਂਦੀ ਹੈ। ਬਾਥਰੂਮ ਦੇ ਵਿੱਚ ਜੋ ਬੱਲਬ ਲੱਗਿਆ ਹੁੰਦਾ ਹੈ, ਉਸ ਦੇ ਹੋਲਡਰ ਦੇ ਵਿੱਚ ਉਹ ਇੱਕ ਕਾਲੇ ਰੰਗ ਦਾ ਸਪੌਟ ਦੇਖਦੀ ਹੈ। ਹੁਣ ਉਹ ਬੱਲਬ ਲਾਹੁੰਦੀ ਹੈ ਤੇ ਜਦੋਂ ਹੋਲਡਰ ਲਾਹਿਆ ਜਾਂਦਾ ਹੈ ਤਾਂ ਹੋਲਡਰ ਦੇ ਵਿੱਚ ਜੋ ਉਸਨੇ ਦੇਖਿਆ, ਉਹ ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਹੋਲਡਰ ਦੇ ਵਿੱਚ ਇੱਕ ਹਿਡਨ ਕੈਮਰਾ ਲਗਾਇਆ ਹੋਇਆ ਸੀ। ਹੁਣ ਉਹ ਹੈਰਾਨ ਹੋ ਜਾਂਦੀ ਆ, ਪਰੇਸ਼ਾਨ ਹੋ ਜਾਂਦੀ ਆ। ਉਸ ਤੋਂ ਬਾਅਦ ਇੱਕ ਸੌ ਬਾਰਾਂ ਉੱਤੇ ਕਾਲ ਕਰਦੀ ਹੈ। ਪੁਲਿਸ ਮੌਕੇ ਤੇ ਆਉਂਦੀ ਆ। ਪੁਲਿਸ ਅਫਸਰ ਸਬ ਇੰਸਪੈਕਟਰ ਹੁੰਦੇ ਨੇ ਰਕੇਸ਼ ਕੁਮਾਰ, ਉਹ ਆਉਂਦੇ ਨੇ ਤੇ ਉਹਨਾਂ ਨੂੰ ਉਹ ਸਾਰੀ ਗੱਲ ਦੱਸਦੀ ਆ ਕਿ ਮੇਰੇ WhatsApp ਤੇ ਪਹਿਲਾਂ ਨੀਲੀਆਂ ਟਿੱਕਾਂ ਲੱਗ ਜਾਂਦੀਆਂ ਸੀ, ਜਾਣੀ ਮੇਰਾ ਇਹ WhatsApp ਕਿਸੇ ਹੋਰ ਡਿਵਾਈਸ ਦੇ ਵਿੱਚ ਚੱਲਦਾ ਸੀ। ਉਸ ਬਾਰੇ ਵੀ ਮੈਨੂੰ ਨਹੀਂ ਪਤਾ ਲੱਗਿਆ ਕਿ ਉਹ ਕਿਸ ਦੇ ਲੈਪਟਾਪ ਦੇ ਵਿੱਚ ਚੱਲ ਰਿਹਾ ਸੀ, ਪਰ ਇੱਕ ਆ ਹੋਰ ਮੇਰੇ ਨਾਲ ਗੱਲ ਹੋਈ ਹੈ ਕਿ ਮੇਰੇ ਬਾਥਰੂਮ ਦੇ ਵਿੱਚ ਹੋਲਡਰ ਦੇ ਵਿੱਚ ਇਹ ਹਿਡਨ ਕੈਮਰਾ ਕਿਸੇ ਨੇ ਲਗਾਇਆ ਹੋਇਆ। ਇਹ ਸੁਣ ਕੇ ਪੁਲਿਸ ਵਾਲਾ ਵੀ ਹੈਰਾਨ ਹੋ ਜਾਂਦਾ ਕਿ ਇਦਾਂ ਕਿਵੇਂ ਹੋ ਗਿਆ। ਉਸ ਤੋਂ ਬਾਅਦ ਉਹ ਉਸ ਘਰ ਦੀ ਹੋਰ ਤਲਾਸ਼ੀ ਲੈਂਦੇ ਆ ਕਿ ਕਿਤੇ ਹੋਰ ਤਾਂ ਨਹੀਂ ਐਦਾਂ ਦਾ ਕੈਮਰਾ ਫਿੱਟ ਕੀਤਾ ਹੋਇਆ। ਤਾਂ ਉਹਨਾਂ ਦੀ ਹੈਰਾਨੀ ਦਾ ਟਿਕਾਣਾ ਨਹੀਂ ਰਹਿੰਦਾ ਜਦੋਂ ਉਹ ਦੇਖਦੇ ਨੇ ਕਿ ਕੁੜੀ ਦੇ ਬੈੱਡਰੂਮ ਦੇ ਵਿੱਚ ਵੀ ਇਹ ਹਿਡਨ ਕੈਮਰਾ ਲੱਗਿਆ ਹੋਇਆ ਸੀ, ਜਾਣੀ ਦੋ ਕੈਮਰੇ, ਇੱਕ ਬਾਥਰੂਮ ਦੇ ਵਿੱਚ ਤੇ ਇੱਕ ਬੈੱਡਰੂਮ ਦੇ ਵਿੱਚ। ਕੁੜੀ ਤੋਂ ਪੁੱਛਿਆ ਜਾਂਦਾ ਕਿ ਤੁਹਾਡੇ ਰੂਮ ਦੇ ਵਿੱਚ ਤੁਹਾਡੇ ਤੋਂ ਬਗੈਰ ਹੋਰ ਕੌਣ ਆਉਂਦਾ ਹੈ? ਤਾਂ ਕੁੜੀ ਕਹਿੰਦੀ ਹੈ ਕਿ ਮੇਰੇ ਰੂਮ ਦੇ ਵਿੱਚ ਹੋਰ ਤਾਂ ਕੋਈ ਨਹੀਂ ਆਉਂਦਾ, ਪਰ ਸਾਡੇ ਮਕਾਨ ਮਾਲਕਾਂ ਦਾ ਮੁੰਡਾ ਜਿਸ ਦਾ ਨਾਂ ਕਰਨ ਹੈ, ਉਹ ਆਉਂਦਾ ਹੈ। ਪਰ ਉਸ ਉੱਤੇ ਕੁੜੀ ਨੂੰ ਬਿਲਕੁਲ ਸ਼ੱਕ ਨਹੀਂ ਸੀ, ਕਿਉਂਕਿ ਉਹ ਤਾਂ ਉਸ ਕੁੜੀ ਨੂੰ ਦੀਦੀ ਕਹਿੰਦਾ ਸੀ ਤੇ ਇਸ ਕੁੜੀ ਦੀ ਉਹ ਮਦਦ ਵੀ ਕਰਦਾ ਸੀ। ਉਸ ਨੇ ਕਿਹਾ ਕਿ ਉਹ ਤਾਂ ਇਦਾਂ ਨਹੀਂ ਕਰ ਸਕਦਾ, ਪਰ ਪੁਲਿਸ ਨੇ ਕਿਹਾ ਕਿ ਨਹੀਂ, ਅਸੀਂ ਉਸ ਤੋਂ ਪੁੱਛਗਿੱਛ ਕਰਾਂਗੇ। ਹੁਣ ਕਰਨ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਇਹ ਵੀ ਜੋ ਕਰਨ ਹੁੰਦਾ ਹੈ, ਇਹ ਵੀ ਸੱਤ ਸਾਲਾਂ ਤੋਂ ਯੂ ਪੀ ਐਸ ਸੀ ਦੀ ਤਿਆਰੀ ਕਰਦਾ ਹੁੰਦਾ ਹੈ ਤੇ ਇਹ ਵਿਕਲਾਂਗ ਹੁੰਦਾ ਹੈ। ਹੁਣ ਪੁਲਿਸ ਇਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ ਪੁਲਿਸ ਸਖਤੀ ਦੇ ਨਾਲ ਇਸ ਤੋਂ ਪੁੱਛਗਿੱਛ ਕਰਦੀ ਹੈ ਤਾਂ ਇਹ ਸਾਰਾ ਰਾਜ ਉਗਲਦਾ ਹੈ। ਜੋ ਇਹ ਘਟਨਾ ਸੀ, ਇਹ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀ ਹੁੰਦੀ ਹੈ। ਇਹ ਦੱਸਦਾ ਹੈ ਕਿ ਜੋ ਇਹ ਕੁੜੀ ਹੈ, ਇਹ ਕੁੜੀ ਜਦੋਂ ਵੀ ਬਾਹਰ ਜਾਂਦੀ ਹੈ ਉਸ ਦੀ ਚਾਬੀ ਸਾਨੂੰ ਫੜਾ ਕੇ ਜਾਂਦੀ ਹੈ। ਇਹ ਤਿੰਨ ਮਹੀਨੇ ਪਹਿਲਾਂ ਆਪਣੇ ਪਿੰਡ ਗਈ ਸੀ ਤੇ ਕਮਰੇ ਦੀ ਜੋ ਚਾਬੀ ਸੀ ਉਹ ਇਹਨਾਂ ਨੂੰ ਫੜਾ ਗਈ। ਉਸ ਤੋਂ ਬਾਅਦ ਕਰਨ ਨੇ ਇਸ ਦੇ ਕਮਰੇ ਦੇ ਵਿੱਚ ਦੋ ਜਗ੍ਹਾ ਦੇ ਉੱਤੇ ਹਿਡਨ ਕੈਮਰੇ ਲਗਾ ਦਿੱਤੇ। ਇਹ ਕੈਮਰੇ ਜੋ ਸੀ ਨੈਟ ਨਾਲ ਨਹੀਂ ਚੱਲਦੇ ਸੀ, ਇਹ ਕੈਮਰਿਆਂ ਦੇ ਵਿੱਚ ਚਿੱਪਾਂ ਪੈਂਦੀਆਂ ਸੀ। ਤੇ ਉਸ ਤੋਂ ਬਾਅਦ ਕਰਨ ਇਹਨਾਂ ਚਿੱਪਾਂ ਨੂੰ ਕੱਢ ਲੈਂਦਾ ਸੀ ਜਦੋਂ ਉਸ ਨੂੰ ਮੌਕਾ ਮਿਲਦਾ ਸੀ, ਕਿਉਂਕਿ ਚਾਬੀ ਤਾਂ ਇਹਨਾਂ ਕੋਲ ਹੀ ਹੁੰਦੀ ਸੀ। ਜਦੋਂ ਕੁੜੀ ਬਾਹਰ ਜਾਂਦੀ ਸੀ, ਚਾਬੀ ਇਹਨਾਂ ਨੂੰ ਫੜਾ ਜਾਂਦੀ ਸੀ। ਇਹ ਉਸ ਵਿੱਚ ਜੋ ਚਿੱਪਾਂ ਹੁੰਦੀਆਂ, ਉਸ ਨੂੰ ਬਦਲ ਦਿੰਦਾ ਸੀ ਤੇ ਫਿਰ ਉਹ ਜੋ ਵੀਡੀਓ ਸੀ, ਉਹਨਾਂ ਨੂੰ ਇਹ ਆਪਣੇ ਕੋਲ ਸੇਵ ਕਰ ਲੈਂਦਾ ਸੀ। ਜਾਣੀ ਐਦਾਂ ਦੀਆਂ ਵੀਡੀਓ ਇਸ ਮੁੰਡੇ ਦੇ ਕੋਲੋਂ ਮਿਲੀਆਂ ਤੇ ਇਸ ਨੇ ਇਹ ਦੱਸਿਆ ਕਿ ਜੋ ਉਹ ਕੁੜੀ ਦੇ ਫੋਨ ਵਾਲਾ WhatsApp ਸੀ, ਉਹ ਇਸ ਨੇ ਹੀ ਆਪਣੇ ਲੈਪਟਾਪ ਦੇ ਵਿੱਚ ਚਲਾਇਆ ਹੋਇਆ ਸੀ। ਕਿੱਦਾਂ ਇਸ ਬੰਦੇ ਦਾ ਦਿਮਾਗ ਘਟੀਆ ਸੋਚ ਵਾਲਾ ਸੀ, ਕਿਵੇਂ ਇਸ ਬੰਦੇ ਨੇ, ਇਸ ਘਟੀਆ ਬੰਦੇ ਨੇ ਕੁੜੀ ਦੇ ਬਾਥਰੂਮ ਦੇ ਵਿੱਚ ਕੈਮਰਾ ਲਗਾ ਦਿੱਤਾ ਤੇ ਉਸ ਦੇ ਬੈੱਡਰੂਮ ਦੇ ਵਿੱਚ ਕੈਮਰਾ ਲਗਾਤਾ। ਜਾਣੀ ਜੋ ਵੀ ਉਸ ਦੀ ਪ੍ਰਾਈਵੇਸੀ ਸੀ, ਉਹ ਸਾਰੀ ਇਹ ਜਾਣਨਾ ਚਾਹੁੰਦਾ ਸੀ। ਇਸ ਮਾੜੇ ਦਿਮਾਗ ਵਾਲੇ ਬੰਦੇ ਨੇ ਉਹ ਕੀਤਾ ਜਿਸ ਦੀ ਸ਼ਾਇਦ ਕੋਈ ਬੰਦਾ ਕਲਪਨਾ ਵੀ ਨਹੀਂ ਕਰ ਸਕਦਾ। ਫਿਰ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ, ਇਸ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ ਤੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਪੁਲਿਸ ਵੱਲੋਂ, ਸਰਕਾਰ ਵੱਲੋਂ ਜੋ ਔਰਤਾਂ ਹੁੰਦੀਆਂ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਇਹੋ ਜਿਹੇ ਘਟੀਆ ਬੰਦਿਆਂ ਕਾਰਨ ਕਿ ਜਦੋਂ ਵੀ ਉਹ ਘਰੋਂ ਬਾਹਰ ਨਿਕਲਦੀਆਂ ਜਾਂ ਕਿਤੇ ਬਾਹਰ ਜਾਂਦੀਆਂ ਨੇ ਜਾਂ ਕਿਤੇ ਬਾਹਰ ਰਹਿੰਦੀਆਂ ਨੇ, ਤਾਂ ਇਸ ਗੱਲ ਦਾ ਹਮੇਸ਼ਾ ਧਿਆਨ ਰੱਖਣ ਕਿ ਉਹਨਾਂ ਦੀ ਕੋਈ ਵੀਡੀਓ ਤਾਂ ਨਹੀਂ ਬਣਾ ਰਿਹਾ, ਉਹਨਾਂ ਦੀ ਕੋਈ ਪ੍ਰਾਈਵੇਸੀ ਨੂੰ ਰਿਕਾਰਡ ਤਾਂ ਨਹੀਂ ਕਰ ਰਿਹਾ। ਇਦਾਂ ਦੀ ਇੱਕ ਘਟਨਾ ਹੋਰ ਦੇਖਣ ਨੂੰ ਮਿਲੀ ਸੀ ਉਨੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ। ਆਂਧਰਾ ਪ੍ਰਦੇਸ਼ ਦਾ ਜ਼ਿਲ੍ਹਾ ਕਿਸ਼ਨ, ਇਸ ਦਾ ਇੱਕ ਇਲਾਕਾ ਹੈ ਗੁਡੀਵਾਲਾ, ਉੱਥੇ ਦੀ ਘਟਨਾ। ਉੱਥੇ ਇੱਕ ਕਾਲਜ ਹੈ, ਇੰਜੀਨੀਅਰਿੰਗ ਕਾਲਜ, ਉਸ ਦੇ ਵਿੱਚ ਇੱਕ ਕੁੜੀਆਂ ਦਾ ਹੋਸਟਲ ਹੈ ਤੇ ਕੁੜੀਆਂ ਦੇ ਹੋਸਟਲ ਵਿੱਚ ਇੱਕ ਕੁੜੀ ਦੀ ਨਿਗਾਹ ਪੈਂਦੀ ਆ ਬਾਥਰੂਮ ਦੇ ਵਿੱਚ। ਉਸ ਨੂੰ ਇੱਕ ਕਾਲੀ ਚੀਜ਼ ਨਜ਼ਰ ਆਉਂਦੀ ਹੈ, ਤਾਂ ਜਦੋਂ ਉਸ ਨੂੰ ਧਿਆਨ ਨਾਲ ਦੇਖਦੀ ਹੈ ਤਾਂ ਪਤਾ ਲੱਗਦਾ ਕਿ ਇਹ ਤਾਂ ਹਿਡਨ ਕੈਮਰਾ ਹੈ। ਹੁਣ ਸਵਾਲ ਇਹ ਸੀ ਕਿ ਇਹ ਕੈਮਰਾ ਇੱਥੇ ਆਇਆ ਕਿਵੇਂ, ਕਿਉਂਕਿ ਇੱਥੇ ਤਾਂ ਕੋਈ ਮੁੰਡਾ ਆਉਂਦਾ ਹੀ ਨਹੀਂ, ਉਹ ਜੋ ਬਾਥਰੂਮ ਨੇ ਉਹ ਤਾਂ ਕੁੜੀਆਂ ਵਰਤਦੀਆਂ ਨੇ। ਫਿਰ ਸਾਰੀਆਂ ਕੁੜੀਆਂ ਦੇ ਮੋਬਾਈਲ ਦੇਖੇ ਗਏ ਤੇ ਪੁਲਿਸ ਨੇ ਜਾਂਚ ਕੀਤੀ, ਤਾਂ ਉਸ ਤੋਂ ਬਾਅਦ ਇੱਕ ਕੁੜੀ ਪੁਲਿਸ ਦੇ ਹੱਥ ਲੱਗੀ ਜਿਸ ਨੇ ਮੰਨਿਆ ਕਿ ਹਾਂ, ਇਹ ਕੈਮਰਾ ਜੋ ਸੀ ਉਸ ਨੇ ਲਗਾਇਆ ਸੀ, ਕਿਉਂਕਿ ਉਸ ਕੁੜੀ ਦਾ ਇੱਕ ਬੁਆਏਫ੍ਰੈਂਡ ਸੀ। ਪਹਿਲਾਂ ਇਹ ਕੁੜੀ ਨੂੰ ਉਹ ਇੱਕ ਹੋਟਲ ਦੇ ਵਿੱਚ ਲਿਜਾਂਦਾ ਹੈ, ਇਸ ਦੀ ਇਤਰਾਜ਼ਯੋਗ ਵੀਡੀਓ ਬਣਾਉਂਦਾ ਹੈ ਤੇ ਫਿਰ ਇਸ ਨੂੰ ਬਲੈਕਮੇਲ ਕਰਦਾ ਹੈ ਤੇ ਕਹਿੰਦਾ ਕਿ ਤੂੰ ਇੱਕ ਕੈਮਰਾ ਇਸ ਨੂੰ ਦਿੰਦਾ ਕਿ ਤੂੰ ਇਹ ਕੈਮਰਾ ਜੋ ਤੁਹਾਡੇ ਹੋਸਟਲ ਦਾ ਬਾਥਰੂਮ ਆ ਉਸ ਵਿੱਚ ਲਗਾ ਦੇ, ਤੇ ਉਸ ਵਿੱਚ ਵੀ ਇਹ ਚਿੱਪਾਂ ਚੇਂਜ ਕਰਦੇ ਰਹਿੰਦੇ ਸੀ। ਇਹ ਸਾਰੀ ਜੋ ਘਟਨਾ ਹੋਈ ਸੀ, ਇਸ ਦੇ ਰਿਲੇਟਡ ਤਿੰਨ ਸੌ ਵੀਡੀਓ ਤੇ ਫੋਟੋਆਂ ਲੀਕ ਹੋਈਆਂ ਸੀ ਤੇ ਕਈ ਲੋਕਾਂ ਕੋਲੋਂ ਗਈਆਂ ਸੀ। ਉੱਥੇ ਵੀ ਫਿਰ ਪੁਲਿਸ ਨੇ, ਸਰਕਾਰ ਨੇ ਲੋਕਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਜੇ ਤੁਹਾਡੇ ਕੋਲ ਕੋਈ ਐਦਾਂ ਦੀ ਵੀਡੀਓ ਆਉਂਦੀ ਆ, ਐਦਾਂ ਦੀ ਕੋਈ ਫੋਟੋ ਆਉਂਦੀ ਆ, ਤਾਂ ਉਸ ਨੂੰ ਡਿਲੀਟ ਕਰ ਦਿਓ, ਕਿਉਂਕਿ ਜੋ ਧੀਆਂ ਭੈਣਾਂ ਹੁੰਦੀਆਂ ਉਹ ਸਭ ਦੀਆਂ ਸਾਂਝੀਆਂ ਹੁੰਦੀਆਂ, ਉਹਨਾਂ ਦੀ ਇੱਜ਼ਤ ਸਭ ਦੀ ਸਾਂਝੀ ਹੁੰਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਗੱਲਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਇਸ ਲਈ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਜ਼ਿਆਦਾ ਔਰਤਾਂ ਨੂੰ ਸਤਰਕ ਰਹਿਣ ਦੀ ਲੋੜ ਹੈ, ਕਿਉਂਕਿ ਇਹੋ ਜਿਹੇ ਦਰਿੰਦੇ, ਇਹੋ ਜਿਹੇ ਘਟੀਆ ਇਨਸਾਨ ਜੋ ਕਿ ਕੁੜੀ ਨੂੰ ਭੈਣ ਕਹਿੰਦਾ ਹੁੰਦਾ ਤੇ ਉਸ ਦੇ ਬਾਥਰੂਮ ਦੇ ਵਿੱਚ ਕੈਮਰਾ ਲਗਾ ਦਿੰਦਾ, ਉਸ ਦੀ ਵੀਡੀਓ ਦੇਖਣ ਦਾ ਮਾਰਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ।